ਇਹدا ਮਾਣ ਕਰੀਦਾ ਬਾਹਲਾ ਨਹੀਂ, ਨੀ ਰੰਗ ਭਾਵੇਂ ਕਾਲਾ ਏ ਮੇਰਾ, ਪਰ ਦਰਵੇਸ਼ ਦਿਲੋਂ ਕਾਲਾ ਨਹੀਂ, ਰੰਗ ਭਾਵੇਂ ਕਾਲਾ ਏ, ਕਾਲਾ ਨਹੀਂ, ਰੰਗ ਭਾਵੇਂ ਕਾਲਾ ਏ। ਸੋ ਇੱਕ ਗਾਣਾ, ਹਾਂ, ਜਿਹੜਾ ਮੇਰਾ ਆਪਣਾ ਲਿਖਿਆ ਹੈ ਔਰ ਇਸ ਟਾਈਮ ਇੰਸਟਾਗ੍ਰਾਮ ਰੀਲ ਤੇ ਟ੍ਰੈਂਡ ਕਰ ਰਿਹਾ ਔਰ ਤੁਸੀਂ ਜ਼ਰੂਰ ਜਾ ਕੇ ਸੁਣਿਓ। ਛੋਟਾ ਮੋਟਾ ਭਾਵੇਂ ਕਲਾਕਾਰ ਹੀ ਆਂ, ਮਾੜੇ ਟਾਈਮ ਵਿੱਚ ਵੀ ਮਿਹਨਤੀ ਆਂ ਭਾਵੇਂ ਧੱਬੇਕਾਰ ਹੀ ਆਂ, ਛੋਟਾ ਮੋਟਾ ਭਾਵੇਂ ਕਲਾਕਾਰ ਹੀ ਆਂ।
ਯਾ ਅੱਲਾ ਤੇਰਾ ਸ਼ੁਕਰ। ਬਿਸਮਿੱਲਾਹਿਰਰਹਿਮਾਨਿਰਰਹੀਮ। ਅੱਲਾਹੁ ਅਕਬਰ, ਅੱਲਾਹੁ ਅਕਬਰ, ਅੱਲਾਹੁ ਅਕਬਰ। ਵਲੀਆਂ ਪੈਗੰਬਰਾਂ ਮਸਤਾਂ ਦੀ ਜੈ, ਗੌਸ ਪਾਕ ਦੀ ਜੈ। ਹਜ਼ਰਤ ਜਨਾਬ ਗੌਸ ਪਾਕ ਪੀਰ, ਪੀਰਾਂ ਦੇ ਪੀਰ, ਗਿਆਰਵੀਂ ਸਰਕਾਰ ਹਜ਼ਰਤ ਬਾਬਾ ਮੌਲਾਨਾ ਮੌਲਵੀ ਹਾਜੀ ਪੀਰ ਸਰਕਾਰ ਜੀ। ਮੇਰਾ ਨਾਂ ਜੀ ਹਾਸ਼ਮ ਅਲੀ ਗਿੱਲ। ਸਾਡੇ ਪਿਤਾ ਦਾ ਨਾਮ ਮਹਿੰਦਰ ਬਰਕਤ ਅਲੀ, ਬੀਬੀ ਸ਼ਰੀਫਾ ਜੀ ਗੱਦੀ ਨਸ਼ੀਨ ਸੀ। ਉਹਨਾਂ ਦੇ ਦਾਦਾ ਜੀ, ਡੈਡੀ ਜੀ, ਬਾਪੂ ਸੰਦਲ ਜੀ, ਉਹ ਸੇਵਾ ਆਪਣੇ ਮੇਲਾ ਕਰਾਉਂਦੇ ਸੀ।
ਜਿਹੜਾ ਮੇਲਾ ਚੱਲ ਰਿਹਾ, ਕਿੰਨਾ ਟਾਈਮ ਹੋ ਗਿਆ ਮੇਲਾ ਚੱਲ ਰਿਹਾ?
ਇਹ ਕੋਈ 75-76 ਸਾਲ ਹੋ ਗਏ ਜੀ, ਕਾਫੀ ਚਿਰ ਤੋਂ, ਪੁਰਾਣਾ ਮੇਲਾ।
ਮੇਲੇ ਵਿੱਚ ਗ੍ਰਾਮ ਪੰਚਾਇਤ NRI ਦਾ ਸਹਿਯੋਗ ਹੈਗਾ?
ਹਾਂਜੀ, ਇੱਥੇ ਮੇਲੇ ਵਿੱਚ ਬਹੁਤ ਵੱਡੀਆਂ ਹਸਤੀਆਂ ਪਹੁੰਚਦੀਆਂ ਨੇ, ਪੀਰ ਫਕੀਰ, ਸੰਤ ਮਹਾਂਪੁਰਸ਼ ਤੇ ਮੰਤਰੀਆਂ ਦਾ ਮਤਲਬ ਨਹੀਂ, ਮੰਤਰੀ ਤਾਂ ਬਹੁਤ ਆਉਂਦੇ ਨੇ, ਜਿੱਦਾਂ ਰਾਣਾ ਗੁਰਜੀਤ ਆ, ਗੁਰਮੇਲ ਸਿੰਘ ਚੀਮਾ ਦਾ, ਉਹਨਾਂ ਦੇ ਵੱਡੇ ਗੁਲਜ਼ਾਰ ਸਿੰਘ, ਵੱਡੇ ਵੱਡੇ ਸਾਰੇ ਆਏ ਆ ਜੀ।
ਤੇ ਮੇਲਾ ਕਿੰਨੇ ਦਿਨ ਦਾ ਜੀ?
ਮੇਲਾ 3 ਦਿਨ ਦਾ, 14 ਤੇ ਮਹਿੰਦੀ ਆ ਤੇ 15 ਤੇ ਆਪਣੇ ਕਵਾਲੀਆਂ ਦਾ ਪ੍ਰੋਗਰਾਮ ਹੁੰਦਾ, ਝੰਡੇ ਚੜ੍ਹਦੇ ਆ, ਨਜ਼ਰ ਨਿਆਜ਼ਾਂ ਬੰਦੀ, ਚਾਹ ਦਾ ਲੰਗਰ ਹੁੰਦਾ ਤੇ ਸੰਗਤ ਆਉਂਦੀ ਆ। ਤੇ 15 ਤਰੀਕ ਤੇ ਆਪਣੇ 16 ਤਰੀਕ ਦਾ ਆਸੂ ਦੀ ਸੰਗਰਾਂਦ ਤੇ ਇਹ ਸੱਭਿਆਚਾਰਕ ਮੇਲਾ ਹੁੰਦਾ ਬਹੁਤ ਵੱਡਾ। ਇਹਦੇ ਵਿੱਚ ਇਹੋ ਹੀ ਸੱਦਾ ਦਿੰਦੇ ਅਸੀਂ ਸਭ ਲੋਕਾਂ ਨੂੰ ਕਿ ਜਿਹੜੀ ਸਰਕਾਰ ਗੌਸ ਪਾਕ ਹਾਜੀ ਪੀਰ, ਇਹ ਰੂਹਾਨੀਅਤ ਨਾਲ ਜੋੜਦੇ ਨੇ, ਅੱਲਾਹ ਪਾਕ ਦੀ ਬੰਦਗੀ ਨਾਲ ਜੋੜਦੇ ਨੇ। ਇਸ ਕਰਕੇ ਅਸੀਂ ਇਹਨਾਂ ਦੇ ਦੀਨ ਇਸਲਾਮ ਦੇ ਨਾਲ ਇਹਨਾਂ ਦੇ ਵਿੱਚ ਸ਼ਾਮਲ ਆ, ਇਹਨਾਂ ਦੇ ਦਰਵੇਸ਼ ਬੱਚੇ ਆ ਤੇ ਇਹਨਾਂ ਦੇ ਅਸੀਂ ਆਪਣੇ ਵੱਲੋਂ, ਸੇਵਾਦਾਰਾਂ ਵੱਲੋਂ ਅਸੀਂ ਪੈਗਾਮ ਇਹ ਦੇ ਰਹੇ ਆ ਵੀ ਰੂਹਾਨੀਅਤ ਨਾਲ ਜੁੜੋ, ਅੱਲਾਹ ਪਾਕ ਦੀ ਬੰਦਗੀ ਨਾਲ ਜੁੜੋ ਤੇ ਨਸ਼ਿਆਂ ਦਾ ਖਹਿੜਾ ਛੱਡੋ।
ਸੰਗਤ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਅਸੀਂ ਇਹ ਦਿੰਦੇ ਆ ਸੁਨੇਹਾ ਵੀ ਆਪਣੇ ਗਲਤ ਕੰਮ ਛੱਡ ਕੇ ਸੱਚਾਈ ਤੇ ਇਮਾਨਦਾਰੀ ਤੇ ਚੱਲੋ। ਜੇ ਮਾਲਕ ਦੇ ਦਰ ਤੇ ਆਏ ਤੇ ਇਮਾਨਦਾਰੀ ਨਾਲ ਤੇ ਭਰੀਆਂ ਝੋਲੀਆਂ ਭਰ ਕੇ ਲੈ ਕੇ ਜਾਓ।
ਸਭ ਤੋਂ ਪਹਿਲਾਂ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਮਾਸਟਰ ਜੀ ਆ।
ਅੱਜ ਦਰਬਾਰ ਤੁਸੀਂ ਹਾਜੀਪੁਰ ਵਿੱਚ ਆਏ ਆ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਲੱਗਾ ਜੀ, ਇੱਥੇ ਦਾ ਹਾਜ਼ਰੀ ਭਰ ਕੇ, ਦਰਸ਼ਨ ਕਰਕੇ, ਸੰਗਤਾਂ ਦੇ ਰੂਬਰੂ ਹੋ ਕੇ ਬੜਾ ਵਧੀਆ ਲੱਗਾ, ਕਿਉਂਕਿ ਦਰਬਾਰਾਂ ਤੇ ਆਪਾਂ ਕੁਛ ਦੇ ਕੇ ਨਹੀਂ ਜਾਂਦੇ, ਸਭ ਕੁਛ ਲੈ ਕੇ ਜਾਂਦੇ ਆ। ਹਰ ਇੱਕ ਨੂੰ ਇਸ ਦਰਬਾਰ ਨਾਲ ਜੁੜਨਾ ਚਾਹੀਦਾ ਹੈਗਾ ਵਾ। ਸੰਗਤਾਂ ਨੂੰ ਹੋਰ ਵੀ ਧਾਰਮਿਕ ਸਥਾਨ ਹੈਗੇ ਆ, ਉਹਨਾਂ ਨਾਲ ਜੁੜਨਾ ਚਾਹੀਦਾ ਵਾ। ਤੋ ਇਹਦੇ ਨਾਲ ਆਪਣੇ ਦੁੱਖ, ਕਸ਼ਟ, ਕਲੇਸ਼ ਦੂਰ ਹੁੰਦੇ ਆ। ਤੇ
ਸਾਡੇ ਜਿਹੜਾ ਤੁਸੀਂ ਜਾਗਰਣ ਵੀ ਕਰਾਉਂਦੇ ਹੋ, ਕਿ ਜਗਰਾਤਾ ਕਿੰਨੀ ਤਰੀਕ ਦਾ ਆ ਰਿਹਾ?
ਸਾਡੇ ਜਾਗਰਣ ਜੀ 4 ਅਕਤੂਬਰ 2025 ਦਿਨ ਸ਼ਨੀਵਾਰ ਨੂੰ ਆ ਰਿਹਾ ਹੈ। ਉਹਦੇ ਵਿੱਚ ਸਾਡੇ ਬਹੁਤ ਹੀ ਉੱਘੇ ਗਾਇਕ ਕਲਾਕਾਰ ਮਨਜੀਤ ਫਰਿਆਦ ਜੀ ਤੇ ਹੁਸਨਪ੍ਰੀਤ ਕੌਰ ਮੈਡਮ ਜੀ ਪਹੁੰਚ ਰਹੇ ਆ ਔਰ ਬਹੁਤ ਸ਼ਰਧਾ ਦੇ ਨਾਲ ਐਤਕੀਂ 16ਵਾਂ ਸਾਲਾਨਾ ਜਾਗਰਣ ਅਸੀਂ ਮਨਾਏ ਜਾ ਰਹੇ ਆ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਆਪਣੇ?
ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਇਸ ਮਤਲਬ ਧਾਰਮਿਕ ਚੀਜ਼ਾਂ ਨਾਲ ਜੁੜੋ। ਜਾਗਰਣ ਹੋਏ, ਮੰਦਰਾਂ ਚ ਜਾਗਰਣ ਹੁੰਦੇ ਆ ਜਾਂ ਫਿਰ ਪੀਰਾਂ ਦੇ ਦਰਬਾਰ ਤੇ ਜਾ ਕੇ ਮੇਲੇ ਲੱਗਦੇ ਆ, ਇਹਨਾਂ ਚੀਜ਼ਾਂ ਨਾਲ ਜੁੜਨਾ ਚਾਹੀਦਾ ਵਾ, ਸਪੋਰਟਸ ਨਾਲ ਜੁੜਨਾ ਚਾਹੀਦਾ ਬੱਚਿਆਂ ਨੂੰ। ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਆ, ਉਹ ਨਸ਼ਿਆਂ ਦੇ ਦੌਰ ਵਿੱਚ ਗੁਜ਼ਰ ਰਹੀ ਆ। ਅਸੀਂ ਇਹੀ ਫਰਿਆਦ ਕਰਦੇ ਆ ਕਿ ਸਾਰੀਆਂ ਸੰਗਤਾਂ ਨੂੰ ਰੂਬਰੂ ਹੋ ਕੇ ਕਿ ਸਾਨੂੰ ਨਸ਼ਿਆਂ ਤੋਂ ਰਹਿਤ ਹੋਣਾ ਚਾਹੀਦਾ।
ਭਾਵਨਾ ਸ਼ਰਧਾ ਨਾਲ ਜਗਦੰਬੇ ਜਾਗਰਣ ਕਮੇਟੀ ਰੱਤਾ ਨੌਬਤ ਸਾਲਾਨਾ ਜਾਗਰਣ ਹੋ ਰਿਹਾ 4 ਤਰੀਕ ਨੂੰ। ਸਭ ਸੰਗਤਾਂ ਨੂੰ ਅਪੀਲ ਆ, ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਮਾਤਾ ਚਿੰਤਪੁਰਨੀ ਦਾ ਲੰਗਰ, ਚਾਹ ਪਕੌੜਾ ਰਾਤ ਦਿਨ ਚੱਲਣਾ 24 ਘੰਟੇ। ਤੇ ਬਾਬਾ ਜੀ ਵੀ ਉੱਥੇ ਬਿਲਕੁਲ ਮੌਜੂਦਾ, ਤਰਸੇਮ ਬਾਬਾ ਜੀ ਪਹਿਲਵਾਨਾਂ ਦੇ ਸਿਰ ਤੇ ਮੇਰੇ ਜਿਹਨਾਂ ਨੇ ਹੱਥ ਰੱਖਿਆ, ਉੱਥੇ ਮੌਜੂਦਾ ਹੁੰਦੇ ਆ। ਤੇ ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਪਹੁੰਚਣ ਦੀ ਅਪੀਲ ਆ ਰੱਤਾ ਨੌਬਤ। ਤੇ ਮਨਜੀਤ ਫਰਿਆਦ, ਮੈਡਮ ਹੁਸਨ ਆਪਣੀ ਡਾਂਸ ਜਾਗਰਣ ਦੇ ਵਿੱਚ ਮਹਾਮਾਈ ਦਾ ਗੁਣਗਾਨ ਕਰਨਗੇ। ਤੇ ਸਾਰੇ ਸੰਗਤਾਂ ਨੂੰ ਅਪੀਲ ਆ ਵੀ ਆ ਕੇ ਮਹਾਮਾਈ ਚਿੰਤਪੁਰਨੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਪਿੰਡ ਰੱਤਾ ਨੌਬਤ। ਤੇ ਸਾਡੇ ਵੱਡੇ ਭਾਜੀ ਵੱਲੋਂ ਅਪੀਲ, ਸੁਖਵਿੰਦਰ ਭਾਜੀ ਵੱਲੋਂ, ਬਾਬਾ ਜੀ ਵੱਲੋਂ ਅਪੀਲ ਆ।